ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਵਿੱਚ ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ ਬਾਰੇ ਚਿੱਠੀ ਲਿਖੀ, ਜਿਸ ਵਿੱਚ ਵਿਧਾਇਕ ਰਾਣਾ ਨੇ ਕਿਸਾਨਾਂ ਲਈ ਵਾਜਿਬ ਮੁਆਵਜ਼ੇ ਦੀ ਮੰਗ ਦੇ ਨਾਲ-ਨਾਲ ਢਾਂਚਾਗਤ ਸੁਧਾਰ ਲਿਆਉਣ ਦੀ ਲੋੜ ਤੇ ਵੀ ਚਾਨਣਾ ਪਾਇਆ। ਵਿਧਾਇਕ ਰਾਣਾ ਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਪ੍ਰਭਾਵਿਤ ਪਰਿਵਾਰਾਂ ਦੇ ਪੁਨਰਵਾਸ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਜ਼ਰੂਰਤਾਂ, ਬੰਨਾਂ ਦੀ ਮਜ਼ਬੂਤੀ ਅਤੇ ਭਵਿੱਖ ਵਿੱਚ ਹੜ੍ਹਾਂ ਨਾਲ ਚੰਗੀ ਤਰ੍ਹਾਂ ਨਜਿੱਠਣ ਲਈ ਇੱਕ ਚੰਗੀ ਨੀਤੀ ਬਣਾਉਣ ਵੱਲ ਧਿਆਨ ਦੇਵੇਗੀ। ਆਪਣੇ ਇਸ ਪੱਤਰ ਰਾਹੀਂ ਵਿਧਾਇਕ ਰਾਣਾ ਨੇ ਸਤਲੁਜ, ਬਿਆਸ ਅਤੇ ਰਾਵੀ ਦੇ ਕੰਢੇ ਰਹਿਣ ਵਾਲੇ ਪਰਿਵਾਰਾਂ ਦੇ ਪੁਨਰਵਾਸ ਦੀ ਵੀ ਗੱਲ ਕੀਤੀ ਹੈ।
ਚਿੱਠੀ ਲਿਖੀ ਆ, ਉਹ 'ਚ ਚਾਰ ਪੁਆਇੰਟ ਲਿਖੇ ਆ। ਮੈਂ ਕਿਹਾ ਭਾਈ ਆਹ ਵੇਲਾ ਇੱਕ ਦੂਜੇ ਨੂੰ ਦਾਗੀ ਕਰਨ ਦਾ ਨਹੀਂ ਆ, ਇਹ ਵੇਲਾ ਆ ਕਿ ਤੁਸੀਂ ਇੰਜੀਨੀਅਰ ਆਪਣੇ ਪੰਜਾਬ ਦੇ ਜਿਹੜੇ ਕਾਬਲ ਆ ਉਹਨਾਂ ਨੂੰ ਕਹੋ ਵੀ ਪਾਣੀ ਸੈਟਲਾਈਟ ਮੈਪਿੰਗ ਨਾਲ ਦੇਖੋ ਕਿ ਕਿੱਥੇ ਕਿੱਥੇ ਤਾਈਂ ਜਾ ਚੁੱਕਿਆ, ਔਰ ਚਾਹੇ ਬ- ਬੰਬੂ ਘਾਟ ਹੈ ਜਿਹੜੇ ਉਹ ਉਹਨਾਂ ਨੂੰ ਦੇ ਦਿਓ, ਉਹਨਾਂ 'ਚ ਬਹਿ ਕੇ ਜਾਣ, ਮੁਆਇਨਾ ਕਰਨ, ਚਾਹੇ ਆਪਣੇ ਵਾਲਾ ਹੈਲੀਕਾਪਟਰ ਵੀ ਨਾਲ ਉਹਨਾਂ ਨੂੰ ਦੇ ਦਿਓ। ਚਾਰ ਪੰਜ ਬੰਦਿਆਂ ਦੀ ਟੀਮ ਰਾਵੀ, ਬਿਆਸ ਤੇ ਸਤਲੁਜ ਤੇ ਘੱਗਰ, ਇਹਨਾਂ ਦਾ ਮੁਆਇਨਾ ਅੱਜ ਕਰੋ ਔਰ ਇਹ ਦੇਖੋ ਕਿ ਹੜ੍ਹ ਹਰ ਤੀਜੇ ਸਾਲ ਕਿਉਂ ਆ ਰਿਹਾ। ਇੱਕ ਵਰਲਡ ਕਲਾਸ ਕੰਸਲਟੈਂਟ ਲਿਆਉਣ ਦੀ ਲੋੜ ਹੈ, ਉਹ ਮੈਂ ਪ੍ਰਧਾਨ ਮੰਤਰੀ ਨੂੰ ਲਿਖਿਆ। ਸੋ ਇਦਾਂ ਦੀਆਂ ਗਲੀਆਂ, ਔਰ ਇੱਕ ਜੱਜ ਹਾਈ ਕੋਰਟ ਦਾ ਅਪਾਇੰਟ ਕਰੋ ਜਿਹੜਾ ਸਿਟਿੰਗ ਜੱਜ ਹੋਵੇ, ਉਹ ਫੈਸਲਾ ਕਰੇ ਕਿ ਇਹ ਕੁਦਰਤੀ ਆਫਤ ਜਾਂ ਅਫਸਰਾਂ ਦੀ ਅਣਗਹਿਲੀ ਨਾਲ, ਚਾਹੇ ਬੀਬੀਐਮਬੀ ਆ ਤੇ ਚਾਹੇ ਸਾਡੀ ਪੰਜਾਬ ਦਾ ਇਰੀਗੇਸ਼ਨ ਡਿਪਾਰਟਮੈਂਟ ਆ, ਸੈਕਟਰੀ ਆ, ਮੰਤਰੀ ਆ, ਇਹਨਾਂ ਦੀ ਗਲਤੀ ਨਾਲ ਹੋਇਆ, ਉਹ ਫਿਕਸ ਕਰੋ ਰਿਸਪੌਂਸਿਬਿਲਟੀ। ਲੇਕਿਨ ਹਾਲੇ ਤਾਈਂ ਕੁਝ ਨਹੀਂ ਹੋਇਆ। ਉਹਦੇ ਤੋਂ ਤਿੰਨ ਮੈਨੂੰ ਪਤਾ ਲੱਗਾ ਪ੍ਰਧਾਨ ਮੰਤਰੀ ਜੀ ਆ ਰਹੇ ਆ, ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ, ਆਹੀ ਗੱਲਾਂ ਕਿ ਇੱਕ ਸਿਟਿੰਗ ਜੱਜ ਬਿਠਾਓ ਜਿਹੜਾ ਜ਼ਿੰਮੇਵਾਰੀ ਫਿਕਸ ਕਰੇ, ਉਹਦੇ ਨਾਲ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੇ ਸਾਡਾ ਡਾਇਰੈਕਟਰ ਇਰੀਗੇਸ਼ਨ ਹੋਣਾ ਚਾਹੀਦਾ ਜਿਹੜਾ ਫੈਸਲੇ ਲਵੇ ਕਿ ਕਿੰਨੇ ਫੁੱਟ ਤਾਈਂ ਅਸੀਂ ਪਾਣੀ ਰੱਖਣਾ ਡੈਮ ਨੂੰ, ਕਿੰਨਾ ਖਾਲੀ ਰੱਖਣਾ, ਥੋੜਾ ਖਾਲੀ ਰੱਖਣਾ ਪੈਣਾ। ਅਸੀਂ ਹਰ ਸਾਲ ਡੁੱਬਣ ਦਾ ਠੇਕਾ ਨਹੀਂ ਲੈ ਲਿਆ ਕਿ ਡੁੱਬੀਏ ਅਸੀਂ ਤੇ ਪਾਣੀ ਹਰਿਆਣਾ ਔਰ ਰਾਜਸਥਾਨ ਨੂੰ ਜਾਵੇ ਜਾਵੇ ਹੁਣ ਸਾਰਾ ਪਾਕਿਸਤਾਨ ਜਾ ਰਿਹਾ, ਫਾਇਦਾ ਕੀ? ਔਰ ਪ੍ਰਧਾਨ ਮੰਤਰੀ ਜੀ ਨੂੰ ਮੈਂ ਇਹ ਵੀ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਹੜ੍ਹਾਂ ਦੇ ਇਲਾਕੇ ਜ਼ਮੀਨਾਂ ਨੇ ਉਹਨਾਂ ਨੂੰ ਕੰਪਨਸੇਸ਼ਨ ਦਿਓ ਪੰਜਾਹ ਲੱਖ ਰੁਪਏ ਕਿੱਲੇ ਦਾ, ਕਿਤੇ ਹੋਰ ਲੈ ਲੈਣਗੇ, ਇੱਥੇ ਨਹੀਂ ਮਿਲੂਗੀ ਕਿਸੇ ਹੋਰ ਸੂਬੇ ਚਲ ਜਾਣਗੇ, ਹਿੰਦੁਸਤਾਨ 'ਚ ਕਿਤੇ ਵੀ ਲੈ ਲੈਣਗੇ। ਇਹ ਹਰ ਸਾਲ ਇਹਨਾਂ ਦੇ ਘਰ, ਇਹਨਾਂ ਦੀਆਂ ਫਸਲਾਂ, ਇਹਨਾਂ ਦੇ ਕੱਪੜੇ, ਇਹਨਾਂ ਦੇ ਪਰਿਵਾਰ, ਬੱਚੇ ਪੜ੍ਹਾਈ ਖਣੋਂ ਜਾਂਦੇ ਰਹਿੰਦੇ ਆ, ਪੜ੍ਹ ਰਹੇ ਨਹੀਂ, ਜਾਣ ਦਾ ਰਾਹ ਹੀ ਕਿਤੇ ਨਹੀਂ, ਪੜ੍ਹਨਾ ਕੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਕੰਮ ਹੋਰ ਕਰੋ ਕਿ ਆ ਸਾਰਾ ਹੜ੍ਹ ਹੁਣ ਪਾਕਿਸਤਾਨ ਜਾ ਰਿਹਾ, ਇਹਦਾ ਫਾਇਦਾ ਸਾਡਾ ਫਾਇਦਾ ਵੀ ਹੜ੍ਹਾਂ ਦਾ ਫਾਇਦਾ ਵੀ ਆ, ਲੇਕਿਨ ਉਹ ਫਾਇਦਾ ਕੀ ਅਸੀਂ ਚੱਕ ਰਹੇ ਹਾਂ? ਸਾਡਾ ਇੱਕ ਫੁੱਟ ਵੀ ਵਾਟਰ ਲੈਵਲ ਉੱਪਰ ਨਹੀਂ ਆਇਆ, ਨਾ ਉੱਨੀ ਚ, ਨਾ ਤੇਈ ਚ, ਨਾ ਪੱਚੀ ਚ ਆਉਣਾ। ਇਹਨੂੰ ਥੱਲੇ ਕਿਵੇਂ ਆਪਾਂ ਪੰਪ ਕਰਨਾ, ਇਹਦੀਆਂ ਸਕੀਮਾਂ ਬਣਾਓ, ਜੇ ਕਿਤੇ ਸਾਨੂੰ ਮੀਟਿੰਗ ਸੱਦੋਗੇ ਤਾਂ ਅਸੀਂ ਦੱਸਾਂਗੇ ਕਿ ਕਿੱਦਾਂ ਹੁੰਦਾ। ਤੇ ਮੈਨੂੰ ਉਮੀਦ ਆ ਕਿ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਨਾ, ਜਦੋਂ ਗੇੜਾ ਮਾਰ ਕੇ ਜਾਂਦਾ, ਖਿੱਲੀਆਂ ਨਹੀਂ ਸੁੱਟਦਾ, ਉਹ ਹੱਲ ਲੱਭ ਕੇ ਦਿੰਦਾ। ਹੱਲ ਚਾਹੀਦਾ ਸਾਨੂੰ।
ਖੂਨਦਾਨ ਮਹਾਦਾਨ ਸਿਰਫ ਇੱਕ ਨਾਰਾ ਨਹੀਂ, ਸਗੋਂ ਹਕੀਕਤ ਵਿੱਚੋਂ ਸੱਚ ਹੈ ਜੋ ਅਨੇਕਾਂ ਜਾਨਾਂ ਨੂੰ ਨਵੀਂ ਜ਼ਿੰਦਗੀ ਬਖਸ਼ਦਾ ਹੈ। ਇਸ ਪਵਿੱਤਰ ਮਕਸਦ ਨੂੰ ਆਪਣਾ ਧਰਮ ਮੰਨਦਿਆਂ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਮੋਗਾ ਦੇ ਗੁਰਦੁਆਰਾ ਬੀਬੀ ਕਾਨ੍ਹ ਕੌਰ ਸਾਹਿਬ ਵਿਖੇ ਇੱਕ ਵਿਸ਼ਾਲ ਬਲੱਡ ਕੈਂਪ ਲਗਾਇਆ ਗਿਆ। ਇਹ ਸਮਾਗਮ ਲੋਕਾਂ ਦੇ ਉਤਸ਼ਾਹ ਅਤੇ ਇਨਸਾਨੀਅਤ ਦੀ ਸੱਚੀ ਮਿਸਾਲ ਬਣਿਆ ਹੈ।
ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਵੱਲੋਂ ਹੀ ਹਰ ਸਾਲ ਕੈਂਪ ਲਗਾਉਂਦੇ ਹਾਂ। ਸਾਡਾ ਅੱਠਵਾਂ ਕੈਂਪ ਆ ਜੀ, ਸਰਦਾਰ ਭਗਤ ਸਿੰਘ ਦੇ ਜਨਮ ਦਿਨ ਜਨਮ ਦਿਨ ਦੀ ਯਾਦ ਵਿੱਚ, ਜੋ ਕਿ ਗੁਰਦੁਆਰਾ ਬੀਬੀ ਕਾਹਨ ਕੌਰ ਮੇਨ ਬਾਜ਼ਾਰ ਮੋਗਾ ਵਿਖੇ ਲੱਗ ਰਿਹਾ।
ਦੇਖ ਰਹੇ ਹੈਗੇ ਯੂਥ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ, ਯੂਥ ਵੱਧ ਚੜ੍ਹ ਕੇ ਜਿਹੜਾ ਅੱਜ ਬਲੱਡ ਡੋਨੇਟ ਕਰ ਰਿਹਾ।
ਹਾਂਜੀ, ਹਰ ਵਾਰੀ ਸਾਨੂੰ ਯੂਥ ਦਾ ਪੂਰਾ ਹੁੰਗਾਰਾ ਮਿਲਦਾ ਜੀ। ਇਸ ਦੇ ਨਾਲ ਨਾਲ ਅਸੀਂ ਕੈਂਪ ਤਾਂ ਲਗਾਉਂਦੇ ਲਗਾਉਂਦੇ ਹਾਂ ਸ਼ਹਿਰ ਦੇ ਵਿੱਚ ਜਾਂ ਵੱਖ-ਵੱਖ ਪਿੰਡਾਂ 'ਚ, ਪਰ ਉਸ ਦੇ ਨਾਲ ਨਾਲ ਅਸੀਂ ਐਮਰਜੈਂਸੀ ਡੋਨੇਸ਼ਨਾਂ, ਜਿਵੇਂ ਕਿਸੇ ਨੂੰ ਕੋਈ ਪ੍ਰੈਗਨੈਂਟ ਲੇਡੀ ਆ, ਉਸ ਨੂੰ ਬਲੱਡ ਦੀ ਲੋੜ ਆ, ਕੋਈ ਕੈਂਸਰ ਪੇਸ਼ੈਂਟ ਆ, ਸਾਡੇ ਲਗਭਗ ਡੇਲੀ ਦੇ ਕੋਈ ਸਿਵਲ ਹਸਪੀਟਲ ਦਸ ਤੋਂ ਪੰਦਰਾਂ ਡੋਨਰ ਐਮਰਜੈਂਸੀ ਕੇਸਾਂ ਵਿੱਚ ਅਸੀਂ ਭੇਜਦੇ ਹਾਂ।
ਸਰ, ਸੇਵਾ ਸੁਸਾਇਟੀ ਵੱਲੋਂ ਜਿੱਥੇ ਇੱਕ ਹੁਣ ਪੰਜਾਬ ਦੇ ਜੋ ਹਾਲਾਤ ਹੈਗੇ ਨੇ, ਲਗਾਤਾਰ ਹਰ ਰੋਜ਼ ਜਿਹੜਾ ਹੈਗਾ ਅ, ਜਾਇਆ ਜਾ ਰਿਹਾ ਦਰਿਆ ਦੇ ਉੱਤੇ, ਅ, ਸੇਵਾ ਕੀਤੀ ਜਾ ਰਹੀ ਹੈ ਉਹਦੇ ਲਈ।
ਹਾਂਜੀ, ਸਾਡੀ ਸੁਸਾਇਟੀ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਨੂੰ ਗਲੋਬਲ ਸਿੱਖ ਸੰਸਥਾ ਤੋਂ ਤੁਸੀਂ ਦੇਖਿਆ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ 'ਚ ਵੱਖ-ਵੱਖ ਜਗ੍ਹਾ ਤੇ ਜੋ ਰੈਸਕਿਊ ਆਪਰੇਸ਼ਨ ਕਰ ਰਹੀ ਆ, ਉਹਨਾਂ ਵੱਲੋਂ ਸਾਡਾ ਸਹਾਇਤਾ ਨਾਲ ਅਸੀਂ ਮੋਗਾ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਇੱਕ ਕਲੈਕਸ਼ਨ ਸੈਂਟਰ ਬਣਾਇਆ, ਜਿੱਥੇ ਅਸੀਂ ਹਰ ਪੀੜਤਾਂ ਲਈ ਹਰ ਰਾਹਤ ਸਮੱਗਰੀ ਇਕੱਠੀ ਕਰਦੇ ਹਾਂ ਰੋਜ਼ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਅੱਠ ਵਜੇ।
ਮੋਗਾ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਦੋ ਦੋਸ਼ੀਆਂ ਨੂੰ ਛੇ ਕਿਲੋ ਅਫੀਮ ਸਮੇਤ ਕਾਬੂ ਕੀਤਾ ਗਿਆ ਤੇ ਲੋਕੀ ਝਾਰਖੰਡ ਤੋਂ ਲੋਹੇ ਦੀ ਖੇਪ ਵਿੱਚ ਲੁਕੋ ਕੇ ਲਿਆ ਰਹੇ ਸਨ ਤੇ ਇਹਨਾਂ ਨੂੰ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਜਦੋਂ ਰੋਕਿਆ ਗਿਆ ਤੇ ਤਲਾਸ਼ੀ ਦੌਰਾਨ ਇਹ ਅਫੀਮ ਬਰਾਮਦ ਕੀਤੀ ਗਈ। ਜ਼ਿਕਰਯੋਗ ਹੈ ਕਿ ਫੜੇ ਗਏ ਦੋਵੇਂ ਦੋਸ਼ੀ ਨਿਹਾਲ ਸਿੰਘ ਵਾਲਾ ਦੇ ਰਹਿਣ ਵਾਲੇ ਹਨ।
ਯੁੱਧ ਨਸ਼ਾ ਵਿਰੁੱਧ ਦੇ ਤਹਿਤ ਹੀ ਇੱਕ ਬੜੀ ਵੱਡੀ ਸਫਲਤਾ ਮਿਲੀ ਹੈਗੀ ਹੈ, ਜਿਸ ਵਿੱਚ ਸੀ ਆਈ ਏ ਸਟਾਫ ਵੱਲੋਂ ਇੱਕ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਵੱਲੋਂ ਜਿਨ੍ਹਾਂ ਤੋਂ ਸਾਨੂੰ ਛੇ ਕਿਲੋ ਅਫੀਮ ਜਿਹੜੀ ਬਰਾਮਦ ਕੀਤੀ ਗਈ ਹੈ, ਜਿਸ ਦੀ ਡਿਟੇਲ 'ਚ ਜਿਹੜੀ ਜਾਣਕਾਰੀ ਇਸ ਤਰ੍ਹਾਂ ਹੈ। ਇੱਕ ਜੀਤਵਾਲ ਥਾਣੇ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ, ਸੀਕਰੇਟ ਇਨਫੋਰਮੇਸ਼ਨ, ਕਿ ਜਿਹੜੇ ਇੱਕ ਦੋ ਇੱਕ ਟਰਾਲੇ 'ਤੇ ਜਿਹੜੇ ਬੰਦੇ ਆ ਰਹੇ ਆ, ਦੋ ਜਣੇ ਉੱਥੇ ਜੀਤਵਾਲ ਬੱਸ ਸਟੈਂਡ 'ਤੇ ਖੜ੍ਹੇ ਆ ਅਤੇ ਜਿਹੜੇ ਕਿਤੋਂ ਅਫੀਮ ਲੈ ਕੇ ਆਏ ਹੈਗੇ ਆ ਅਤੇ ਉਹ ਪਹਿਲਾਂ ਵੀ ਇਸ ਧੰਦੇ 'ਚ ਜਿਹੜੇ ਹੈਗੇ ਆ ਪਏ ਹੋਏ ਹੈਗੇ ਆ ਅਤੇ ਉਹਨਾਂ ਨੇ ਕਿਸੇ ਨੂੰ ਇਹ ਅਫੀਮ ਜਿਹੜੀ ਇੱਥੇ ਡਿਲੀਵਰ ਕਰਨੀ ਸੀ। ਉਸ ਦੇ ਤਹਿਤ ਹੀ ਇਨਫੋਰਮੇਸ਼ਨ ਤਹਿਤ ਜਿਹੜੀ ਐਫ ਆਈ ਆਰ ਰਜਿਸਟਰਡ ਕਰਤੇ ਕਰਕੇ ਜੋ ਸਾਡੀ ਜੋ ਫਰਦਰ ਇਨਵੈਸਟੀਗੇਸ਼ਨ 'ਚ ਡੀ ਐਸ ਪੀ ਸਾਹਿਬ ਨੂੰ ਮੌਕੇ 'ਤੇ ਬੁਲਾਇਆ ਗਿਆ ਅਤੇ ਉਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਇੱਕ ਟਰਾਲਾ ਜਿਹੜਾ ਪੀ ਵੀ ਜ਼ੀਰੋ ਤਿੰਨ X nine nine six five ਹੈਗਾ, ਉਹਨੂੰ ਬਰਾਮਦ, ਉਹਦੇ ਵਿੱਚੋਂ ਜਿਹੜੀ ਛੇ ਕਿਲੋ ਜਿਹੜੀ ਅਫੀਮ ਹੈਗੀ ਹੈ, ਉਹ ਜਿਹੜੇ ਡਰਾਈਵਰ ਦੇ ਪਿੱਛੇ ਇੱਕ ਬਕਸਾ ਹੁੰਦਾ, ਉਹਦੇ ਵਿੱਚੋਂ ਬਰਾਮਦ ਕੀਤੀ ਗਈ ਹੈਗੀ। ਅਤੇ ਇਸ ਵਿੱਚ ਜਿਹੜੀ ਐਫ ਆਈ ਆਰ ਨੰਬਰ ਜਿਹੜੀ ਹੈ ਨਾਈਨਟੀ ਸੈਵਨ ਅਠਾਰਾਂ ਇਕਾਹਠ ਪਚਾਸੀ ਥਾਣਾ ਜੀਤੋਵਾਲ ਰਜਿਸਟਰ ਕੀਤੀ ਗਈ ਹੈਗੀ ਹੈ ਅਤੇ ਜਿਹੜੀ ਦੋਨਾਂ ਨੂੰ ਹਿਰਾਸਤ 'ਚ ਲੈ ਕੇ ਇਹਨਾਂ ਦੀ ਮੁੱਢਲੀ ਪ ਪੁੱਛਗਿੱਛ ਜਾਰੀ ਹੈਗੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀਗੇ? ਟਰੱਕ ਕਿੱਥੋਂ ਆਇਆ ਸੀ?
ਇਹ ਜੋ ਇਹਨਾਂ ਨੇ ਹ ਹ ਹਜੇ ਦੱਸਿਆ ਹੈਗਾ, ਇਹ ਝਾਰਖੰਡ ਤੋਂ ਆਏ ਸੀ, ਜਿਸ ਵਿੱਚ ਲੋਹੇ ਦਾ ਸਮਾਨ ਸੀ ਅਤੇ ਉਸ ਵਿੱਚ ਇਹਨਾਂ ਨੇ ਪਲੱਸ ਛੇ ਕਿਲੋ ਜਿਹੜੀ ਉੱਥੋਂ ਅਫੀਮ ਲੈ ਕੇ ਆਏ ਸੀ।
ਸਰ, ਇਹ ਪਤਾ ਲੱਗ ਸਕਿਆ ਕਿਹਨੂੰ ਸਪਲਾਈ ਕਰਨੀ ਸੀ?
ਨਹੀਂ, ਇਹਨਾਂ ਨੇ ਹਜੇ ਬ- ਇੱਕ ਦਿਨ ਹੀ, ਕੱਲ੍ਹ ਹੀ ਫੜੇ ਹੈਗੇ ਅਤੇ ਅੱਜ ਅਸੀਂ ਇਹਨਾਂ ਰਿਮਾਂਡ ਲੈ ਕੇ ਅੱਗੇ ਇਹਨਾਂ ਦੇ ਫਰਦਰ ਨੂੰ ਕਿਹਨਾਂ ਨੂੰ ਡਿਲੀਵਰ ਕਰਨੀ ਸੀ, ਉਸ ਲਈ ਅਸੀਂ ਜਾਣਕਾਰੀ ਕਰਦੇ ਹਾਂ।
ਟਰਾਲੀ ਘੋੜੇ ਦਾ ਮਾਲਕ ਕੌਣ ਹੈ ਜੀ?
ਇਹਦਾ ਜਿਹੜਾ ਹੁਣ ਤੱਕ ਹੈ, ਜਿਹੜਾ ਫੜਿਆ ਗਿਆ ਗੁਰਜੀਤ ਸਿੰਘ ਉਰਫ ਜੀਤ ਜੀਤ ਪੁੱਤਰ ਗੁਰਜੰਟ ਸਿੰਘ, ਜਿਹੜਾ ਪਹਿਲਾਂ ਫੜਿਆ ਗਿਆ, ਇਹੀ ਹੈਗਾ ਜਿਹੜਾ ਮੇਨ ਬੰਦਾ ਸੀ, ਉਹਦੇ ਆਪਣੇ ਟਰੱਕ 'ਚ ਹੀ ਲੈ ਕੇ ਆਇਆ ਸੀ। ਦੂਸਰਾ ਬੰਦਾ ਹਰਕੀਰਤ ਸਿੰਘ ਉਰਫ ਰਾਜੂ ਪੁੱਤਰ ਅਜਮੇਰ ਸਿੰਘ, ਜਿਹੜਾ ਥਾਣਾ ਨਿਹਾਲ ਸਿੰਘ ਦਾ ਵਾਸੀ ਕਿਸ਼ਨਗੜ੍ਹ ਦਾ ਹੈਗਾ। ਇਹਦੇ ਵਿੱਚ ਪਹਿਲਾਂ ਗੁਰਜੀਤ ਸਿੰਘ ਦੇ ਉੱਪਰ ਜੋ ਸਾਡੀ ਰਿਕਾਰਡ ਤੋਂ ਪਤਾ ਲੱਗਿਆ, ਉਹਦੇ ਉੱਪਰ ਦੋ ਪਰਚੇ ਰਜਿਸਟਰਡ ਨੇ, ਇੱਕ ਥਾਣਾ ਨਿਹਾਲ ਸਿੰਘ ਹੀ ਤਿੰਨ ਸੌ ਸੱਤ ਦਾ, ਇੱਕ ਥਾਣਾ ਸਿਟੀ ਸਿਟੀ ਰਾਮਪੁਰਾ ਜਿਹੜਾ ਤਿੰਨ ਸੌ ਤਰਵੰਜਾ ਇੱਕ ਸੌ ਛਿਆਸੀ ਦਾ ਜਿਹੜਾ ਐਫ I R registered ਨੇ ਉਹਦੇ।
ਇਹ ਕੰਸਾਈਨਮੈਂਟ ਇੱਥੇ ਹੀ ਮੋਗੇ ਹੀ ਇਹਨਾਂ ਨੇ ਡਿਲੀਵਰ ਕਰਨੀ ਸੀ ਜਾਂ ਮੋਗੇ ਤੋਂ ਅੱਗੇ ਜਾਣਾ ਸੀ?
ਹਾਂ, ਅਜੀਤਵਾਲ ਹੀ ਖੜ੍ਹੇ ਸੀ, ਬੱਸ ਸਟੈਂਡ 'ਤੇ ਵੇਟ ਕਰਦੇ ਪਏ ਸੀ, ਬਟ ਅਸੀਂ ਹੁਣ ਜਿਹੜੀ ਦਾਣਾ ਮੰਡੀ ਜਿਹੜੀ ਉੱਥੇ ਹੈਗੇ ਅਤੇ ਅਸੀਂ ਇਹਨਾਂ ਦੀ ਹੁਣ ਪੁੱਛਗਿੱਛ ਕਰਕੇ ਜਿਹੜੀ ਇਹਨਾਂ ਕੋਲੋਂ ਫਰਦਰ ਕਿਹਨੇ ਲੈਣੀ ਸੀ ਜਾਂ ਅੱਗੇ ਵੀ ਕ ਕਿੰਨੀ ਵਾਰ ਲੈ ਕੇ ਆਏ ਹੈ, ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਜਾਰੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਦਾ ਪਤਾ ਲੈਣ ਲਈ ਅੱਜ ਰਾਜ ਸਭਾ ਮੈਂਬਰ ਸੰਜੇ ਸਿੰਘ ਮੋਹਾਲੀ ਦੇ ਹਸਪਤਾਲ ਵਿੱਚ ਆਏ। ਉਹਨਾਂ ਕਿਹਾ ਕਿ ਮਾਨ ਸਾਹਿਬ ਦੀ ਸਿਹਤ ਹੁਣ ਬਿਹਤਰ ਹੈ ਤੇ ਸ਼੍ਰੀ ਨਰਿੰਦਰ ਮੋਦੀ ਦੀ ਪੰਜਾਬ ਫੇਰੀ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਸ਼੍ਰੀ ਨਰਿੰਦਰ ਮੋਦੀ ਪੰਜਾਬ ਲਈ ਵੱਡਾ ਰਾਹਤ ਪੈਕੇਜ ਜਾਰੀ ਕਰਨ।
श्री भगवंत मान जी से मुलाकात हुई और आ, उनके परिवार के लोगों से भी मुलाकात हुई। काफ़ी बेहतर है पहले से स्थिति उनकी, स्वास्थ्य काफ़ी अच्छा है और पूरी बातचीत के दौरान पंजाब में जो बाढ़ की स्थिति है उसके बारे में चर्चा करते रहे। आज कैबिनेट की मीटिंग भी उनको हॉस्पिटल से ही अटेंड करनी है वर्चुअली, और मुझे लगता है कि जल्दी ही वो स्वस्थ होके अस्पताल से बाहर आ जाएंगे और फिर लोगों की सेवा में जुटेंगे। निश्चित रूप से पंजाब आज जिस त्रासदी से गुजर रहा है, प्रधानमंत्री जी भी आ रहे हैं। प्रधानमंत्री जी को पंजाब के लिए एक बड़े राहत का पैकेज ऐलान करना चाहिए, क्योंकि बड़े पैमाने पे फसलों का नुकसान हुआ है, मकानों का नुकसान हुआ है, दुकानों का नुकसान हुआ है, मवेशियों का नुकसान हुआ है और पंजाब के हक का साठ हजार करोड़ रुपए बकाया है जी एस टी का और रूरल डेवलपमेंट फंड का। तो मैं उम्मीद करता हूं कि प्रधानमंत्री जी आ रहे हैं कल दौरा करने के लिए, तो उनका दौरा मात्र दौरा नहीं रहेगा, बल्कि पंजाब के लिए कुछ ऐलान करके जाएंगे, राहत का पैकेज। और पंजाब तो वो सूबा है जहाँ के लोगों ने पूरी दुनिया में जब भी कभी कोई त्रासदी आई, आपदा आई, भूकंप आया, तूफान आया, लोगों की मदद के लिए सबसे पहले लंगर लगाने का काम, सेवा करने का काम किया। आज पंजाब को ज़रूरत है तो केंद्र सरकार को पूरा सहयोग पंजाब का करना चाहिए। आप तालिबान की मदद कर रहे हैं, हिंदुस्तान की मदद नहीं कर रहे हैं, ये अच्छी बात नहीं है। तो मुझे लगता है कि लोगों को ये उम्मीद है कि कल प्रधानमंत्री जी आएंगे तो कुछ ऐलान करके जाएंगे।
ਸੰਜੇ ਸਿੰਘ, ਤੁਸੀਂ ਦੌਰਾ ਕੀਤਾ ਸਾਰੇ ਜਗ੍ਹਾ ਤੇ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉੱਥੇ ਤੇ ਹੁਣ ਕੀ ਸਥਿਤੀ ਹੈ?
देखिए, मैं अजनाला गया था, पठानकोट गया था, सुल्तानपुर लोधी गया था, उसके बाद कल फाजिलका के अलग अलग इलाकों में गया। तो निश्चित रूप से बाढ़ बहुत बड़े पैमाने पे आई है, तो ये इससे इनकार नहीं किया जा सकता। लेकिन ये भी अच्छी बात है कि इस मुसीबत की घड़ी में हमारे एक एक कार्यकर्ता, विधायक, मंत्री सब लोगों के लिए उनकी सेवा में जुटे हुए हैं। और आप देखिए कि विपक्ष के लोग भी हमारे विधायकों की तारीफ कर रहे हैं, उनके कामों की तारीफ कर रहे हैं, हमारे मंत्रियों की तारीफ कर रहे हैं। तो मुझे लगता है कि ये एक अच्छा उदाहरण हमारे कार्यकर्ता ने, हमारे सरकार ने प्रस्तुत किया है कि जब मुसीबत आए तो आप भागिए नहीं, लोगों के साथ खड़े होइए। और मैं बार बार इस बात को कहता हूँ, फिर से रिपीट करता हूँ, आपदा से अगर निपटना है तो आपसी सहयोग जरूरी है। पंजाब की तमाम संस्थाएं काम कर रही हैं, तमाम लोग ट्रैक्टर लेके, अपना सहयोग लेके लोगों के बीच में पहुंच रहे हैं, श्रमदान कर रहे हैं, कहीं रास्ते बना रहे हैं, कहीं कुछ कर रहे हैं। तो पूरा पंजाब इस मुसीबत के वक्त में जुटा हुआ है लोगों की सेवा में। ये एक अच्छा उदाहरण है और मैं उम्मीद करता हूं कि पंजाब के लोगों को इस मुसीबत से जल्दी ही निकाला जाएगा।
ਫਿਲਮ ਸਟਾਰ ਸੋਨੂ ਸੂਦ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਹਨ। ਅੱਜ ਵੀ ਉਹ ਆਪਣੀ ਭੈਣ ਮਾਲਵਿਕਾ ਸੂਦ ਨਾਲ ਇਹਨਾਂ ਖੇਤਰਾਂ ਦੇ ਵਿੱਚ ਗਏ ਤੇ ਜ਼ਰੂਰਤਮੰਦਾਂ ਨੂੰ ਸਮਾਨ ਦੇ ਕੇ ਆਏ।
You know आज मकसद यही आने का क्योंकि पंजाब के ऊपर जो विपदा आई है, फ्लड्स आए हैं, उसके लिए उन लोगों तक पहुंचना ज़रूरी है। पिछले कुछ दिनों से मालविका गौतम और पूरी सूद चैरिटी फाउंडेशन की टीम इन गांव में गई और पता लगाने की कोशिश की कि क्या क्या तकलीफ़ें हैं जो लोगों को हैं, क्या क्या चीज़ें हैं जो उनको चाहिए, और फिर वो लिस्ट बनाई गई क्योंकि बहुत सारी चीज़ें पहुंचती हैं लेकिन बहुत सारी चीज़ों की ज़रूरत नहीं होती। तो इसलिए हम चाह रहे थे कि हम ऑन ग्राउंड रहें, क्योंकि जब आप लोगों से पर्सनली मिलते हो तब आपको पता चलता है कि कौन सी चीज़ें उनको कैसे मुहैया कराई जा सकती हैं। तो इसलिए कल हम लोग सुल्तानपुर लोधी इस तरफ कुछ गाँवों के अंदर गए और आज भी आसपास के गाँवों के अंदर जाने का पूरा प्लान बनाया हुआ है। बहुत सारा रिलीफ मटेरियल आ चुका है, जैसी जैसी ज़रूरतें हैं, तो कोशिश की जाएगी कि हर गांव में जाके एड्रेस किया जाए प्रॉब्लम्स और दूर की जाए।
ਉਹਦੇ 'ਚ ਕੌਣ ਕੌਣ?
एरिया विजिट किया गया आपकी तरफ से?
अभी अ, अ, सुल्तानपुर लोधी के आसपास जितने गांव थे, कल हम लोगों ने वो किए। उससे पहले अ, अ, मालविका अ, या
धर्मकोट गए थे हम लोग, वहाँ पे आप में से कुछ लोग थे वहाँ पे, और वहाँ पे हमने तीन चार विलेजेस कवर किए और ऐसी जो बाकी टीम्स हैं हमारी वर्क ऑलरेडी कर रही हैं, ड्यूटी लगाई हुई है sarpanches की।
I think टिल्ली गुलाम थे और खुर्द खुर्द कला,
हाँ, टिल्ली गुलाम था, हाँ, खुर्द था, हाँ, शेरे वाला भी थे, थे
शेरे शेरे वाला संगीड़ा।
संगेड़ा।
संगेड़ा था और धर, हाँ जी, कंबो खुर्द था एक।
ਕੰਬੋ ਖੁਰਪਾ।
तो इस तरह से उन विलेजेस में भी जा रहे हैं और हम कोशिश कर रहे हैं कि किसी भी विलेज में जब हम लोग जाएं तो उस विलेज की पहले लिस्ट होनी चाहिए कि कितने परिवार हैं, क्योंकि प्रॉब्लम ये आ रही है कि जो ज़रूरतमंद है उनके पास वो सामान नहीं पहुंच रहा जो वो चाहते हैं। तो इसलिए एक लिस्ट पहले हम तैयार करते हैं पूरी टीम को भेज के, और फिर उन लोगों का नाम लिया जाता है और उनको फिर उनके हाथ में सामान जो है हैंड ओवर किया जाता है।
दोनों भाई, कितनी हेल्प की गई आपकी तरफ से?
देखिए, मैं कहूँगा कि ब- मात्रा की गिनती नहीं, अभी भी पूरा हमारा घर रिलीफ मटेरियल से ही भरा हुआ है। अभी हम वापस निकलेंगे, अ, पर आइडिया ये है कि you know करीबन दो हज़ार गांव हैं जो इफेक्टेड हैं, तो अब दो हज़ार गांव में पहुंचना बहुत मुश्किल है, समय लगेगा। लेकिन आइडिया ये है कि जहां पर भी गांव में जाओ, वहां के जो हेड्स हैं, कोई पंच सरपंच जो भी हैं, उनसे हम लोग लिस्ट मंगाते हैं कि किनके किसी का घर टूटा हुआ है या किसी के अ, जो पशु हैं वो अ, मर गए या गुम हो गए इस फ्लड्स के अंदर, या जो भी तकलीफें हैं वो वो तो क्योंकि अभी अगले पंद्रह दिन बीस दिन के अंदर जो मुश्किलें हैं वो तो रहेंगी रहेंगी, लेकिन असली मुश्किलें शुरू होंगी कुछ महीनों बाद, जब अ, बीमारी की कोई तकलीफ होगी या फिर अ, अ, उनके पास गेहूं नहीं होगा, इला, इलाज कराने के पैसे नहीं होंगे, एक्सेस नहीं है लोगों का। बहुत सारे ऐसे तो गांव हैं जहाँ पर अ, बीमारियां हैं, लोग बीमार हैं या उनकी रेगुलर जो आज तक पहले ट्रीटमेंट चल रही थी, चाहे वो कैंसर की हो या किडनी ट्रांसप्लांट्स हो या लिवर की कुछ प्रॉब्लम्स हो, लेकिन वो विलेजेस से हॉस्पिटल तक नहीं पहुंच सकते, तो उनका एक ज़रिया बनाने की कोशिश की गई है। तो हर रोज़ जब किसी गांव में जाते हैं एक नई तकलीफ हमें पता चलती है और फिर उसको सुलझाने के लिए एक नया you know एहसास होता है।
कई कई गांव की कनेक्टिविटी भी नहीं है, वहाँ पे कैसे पहुंचे हुए हैं?
सॉरी,
कनेक्टिविटी नहीं है कई गांव की।
देखिए, बहुत जगह पे बोट्स के इंतज़ाम किए गए हैं, बहुत जगह से लंबे रास्तों से घूम के जाना पड़ता है, लेकिन अ, बहुत सारी ऐसी फाउंडेशन और संस्थाएं हैं जिन्होंने आगे भर बढ़ के कोई ना कोई रास्ते ढूंढे हुए हैं। जो लोग जिस गांव में काम कर रहे हैं उन्होंने कुछ ना कुछ एक तरीका ढूंढ लिया वहाँ पहुँचने का, और जहाँ पे हम लोग पहुँचते हैं तो हम एक तरीका बनाते हैं। तो मुझे लगता है कि मिलजुल कर एक फॉर्मूला तो बन ही गया है लोगों तक पहुँचने का।
ਨਗਰ ਕੌਂਸਲ ਖਰੜ ਦਾ ਮਾਮਲਾ ਤੁਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ। ਗੋਬਿੰਦਰ ਚੀਮਾ ਐਮਸੀ ਰਾਜਵੀਰ ਰਾਜੀ ਨੇ ਪੁੱਛਿਆ ਹੈ ਕਿ ਜਦੋਂ ਪਹਿਲਾਂ ਵਾਲੀ ਮੀਟਿੰਗ ਪਾਸ ਨਹੀਂ ਕੀਤੀ ਗਈ, ਫਿਰ ਦੂਜੀ ਮੀਟਿੰਗ ਦਾ ਕੀ ਫਾਇਦਾ, ਜਦੋਂ ਖਰੜ ਵਿੱਚ ਵਿਕਾਸ ਹੀ ਨਹੀਂ ਹੋਣਾ। ਉਹਨਾਂ ਕਿਹਾ ਹੈ ਕਿ ਖਰੜ ਨਰਕ ਬਣ ਚੁੱਕਾ ਹੈ ਤੇ ਕੋਈ ਵੀ ਇੱਥੇ ਆਉਣਾ ਨਹੀਂ ਚਾਹੁੰਦਾ। ਜ਼ਿਕਰਯੋਗ ਹੈ ਕਿ ਜਦੋਂ ਪ੍ਰਧਾਨ ਬਦਲਿਆ ਸੀ, ਉਸ ਸਮੇਂ ਅਨਮੋਲ ਗਗਨਮਾਨ ਦੇ ਨਵੀਂ ਚੁਣੀ ਪ੍ਰਧਾਨ ਨੇ ਵੱਡੀਆਂ ਵੱਡੀਆਂ ਗੱਲਾਂ ਵੀ ਕਹੀਆਂ ਸਨ, ਪਰ ਸਭ ਧਰੀਆਂ ਦੀਆਂ ਧਰੀਆਂ ਹੀ ਰਹਿ ਗਈਆਂ ਤੇ ਵਿਕਾਸ ਕਾਰਜਾਂ ਦਾ ਕੋਈ ਵੀ ਹੱਲ ਨਹੀਂ ਹੋਇਆ।
ਇੱਥੇ ਗੱਲ ਕਹਿ ਕੇ ਆਏ ਤੇ ਵੀ ਅਸੀਂ ਮੀਟਿੰਗ ਜਲਦੀ ਤੋਂ ਜਲਦੀ ਪਾਸ ਕਰਾ ਕੇ ਲੈ ਕੇ ਆਵਾਂਗੇ। ਠੀਕ ਹੋ ਗਿਆ ਜੀ। ਆਪਣੀ ਮੀਟਿੰਗ ਜਿਹੜੀ ਚੌਵੀ ਸੱਤ ਦੀ ਹੈ ਦੋ ਹਜ਼ਾਰ ਚੌਵੀ ਦੀ, ਇੱਕ ਸਾਲ ਡੇਢ ਮਹੀਨਾ ਹੋ ਗਿਆ। ਠੀਕ ਹੈ ਜੀ। ਉਹ ਵੀ ਉੱਥੀ ਦੀ ਉੱਥੀ ਪਈ ਹੈ। ਦਸ ਤਿੰਨ ਦੋ ਹਜ਼ਾਰ ਪੱਚੀ ਦੀ ਮੀਟਿੰਗ ਹੈ ਜੀ, ਤੀਏ ਮਹੀਨੇ ਦੀ ਜੀ। ਛੇ ਮਹੀਨੇ ਇਹ ਮੀਟਿੰਗ ਨੂੰ ਮੀਟਿੰਗ ਨੂੰ ਹੋ ਗਏ ਜੀ, ਇਹ ਵੀ ਉੱਥੀ ਦੀ ਉੱਥੀ ਪਈ ਹੈ। ਇਸ ਟਾਈਮ ਬਾਰਿਸ਼ ਦੇ ਦਿਨਾਂ ਦੇ ਵਿੱਚ ਕੋਈ ਕੰਮਕਾਰ ਚੱਲ ਨਹੀਂ ਰਿਹਾ। ਠੀਕ ਹੈ। ਆਪਣੇ ਅਫਸਰ ਸਾਹਿਬਾਨ ਵੀ ਤਕਰੀਬਨ ਵਿਹਲੇ ਸੀ। ਕਿਸੇ ਅਫਸਰ ਸਾਹਿਬਾਨ ਨੇ ਮੀਟਿੰਗ ਉਹ ਪਾਸ ਕਰਾਉਣ ਦੀ ਸਮਝਿਆ ਨਹੀਂ ਵੀ ਜ਼ਰੂਰੀ ਵੀ ਉਹ ਮੀਟਿੰਗ ਪਾਸ ਹੋਵੇ। ਜੇ ਮੀਟਿੰਗ ਪਾਸ ਹੋਊਗੀ ਤਾਂ ਕੰਮ ਹੋਣੇ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਵੀ ਜਿਹੜੇ ਸੰਬੰਧਿਤ ਅਫਸਰ ਹੈ ਮੀਟਿੰਗ ਪਾਸ ਕਰਾਉਣ ਦੀ ਜਿਹੜੀ ਤੁਸੀਂ ਡਿਊਟੀ ਲਾਈ ਹੈ ਜਾਂ ਸੰਬੰਧਿਤ ਅਫਸਰ ਹੈ, ਉਹ ਅਫਸਰ ਸਾਹਿਬਾਨ ਜਵਾਬ ਦੇਣ ਵੀ ਇਹ ਮੀਟਿੰਗ ਕਿਉਂ ਪਾਸ ਨਹੀਂ ਹੋਈ, ਕਿਆ ਕਾਰਨ ਹੈ। ਜੇ ਮੀਟਿੰਗਾਂ ਨਹੀਂ ਪਾਸ ਹੋਣੀਆਂ, ਅਸੀਂ ਡਿਵੈਲਪਮੈਂਟ ਕਿਸ ਤਰ੍ਹਾਂ ਕਰੂੰਗੇ? ਲੋਕ ਐਮਸੀ ਨੂੰ ਮਾੜਾ ਕਹਿ ਰਹੇ ਆ, ਸਰਕਾਰ ਨੂੰ ਮਾੜਾ ਕਹਿ ਰਹੇ, ਰੀਲਾਂ ਪੈ ਰਹੀਆਂ। ਖਰੜ ਦਾ ਇੰਨਾ ਬੁਰਾ ਹਾਲ ਕਦੀ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਸ ਟਰਮ 'ਚ ਹੋਇਆ ਹੈ। ਇਹਦਾ ਅਸਲ ਗੁਨੇਗਾਰ ਕੌਣ ਹੈ? ਐਮਸੀ ਹੈ ਜੀ।
ਪ੍ਰਸ਼ਾਸਨ ਹੈ, ਅਸੀਂ ਥੋੜੇ ਹਾਂ। ਇਹਦਾ ਜਵਾਬ ਦੇਣਗੇ, ਹੁਣ ਜਵਾਬ ਦਿਓ।
ਦਸ ਤਿੰਨ ਵੀ ਛੇ ਮਹੀਨੇ ਮੀਟਿੰਗ ਨੂੰ ਹੋ ਗਏ।
ਹਾਂ,
ਛੇ ਮਹੀਨੇ 'ਚ ਮੀਟਿੰਗ ਜੇ ਆਪਾਂ ਪਾਸ ਹੀ ਨਹੀਂ ਕਰ ਸਕਦੇ, ਮੀਟਿੰਗ ਕਰਨੇ ਦਾ ਫਾਇਦਾ ਕੀ ਹੈ ਜੀ?
ਬੋਲ।
ਤੇ ਆਪਾਂ ਹੋਰ ਕਰੋ ਨਾ ਜਿਹੜੇ ਆਪਣੇ ਐਮਸੀ ਸਭਾ ਦਾ।
ਜਿਹੜੇ ਜਿਨ੍ਹਾਂ ਨੂੰ ਅਹ, ਸੰਗਠਨ ਬਣੇ ਹੋਏ ਹੈ, ਕਲੱਬ ਬਣੇ, ਉਹਨਾਂ ਨੇ ਪੂਰਾ ਜਲੂਸ ਕੱਢਿਆ ਜੀ। ਉੱਥੇ ਅਸੀਂ ਵੀ ਸਮਝਦੇ ਕਿ ਇੰਨੀ ਬਰਸਾਤ ਵਿੱਚ ਕੰਮ ਨਹੀਂ ਹੋ ਸਕਦਾ, ਪਰ ਹੁਣ ਜਿਹੜੇ ਕੰਮ ਹੁਣ ਨਿੱਜਰ ਰੋਡ ਹੈ, ਨਿੱਜਰ ਰੋਡ ਜਿੱਥੇ ਵਾਈ ਬਣਦਾ ਸੈਂਟਰਲ ਬੈਂਕ ਤੱਕ, ਉਹ ਪੱਕੀ ਰੋਡ ਬਣੀ ਹੋਈ ਹੈ। ਉੱਥੇ ਪੁਰਾਣੀ ਰੋਡ ਵੀ ਕਿੰਨੀ ਜਗ੍ਹਾ ਤਾਂ ਅਸੀਂ ਖੱਡੇ ਪੈ ਗਏ ਉੱਥੇ ਡੇਢ ਡੇਢ ਫੁੱਟ ਦੇ। ਹੁਣ ਤੋਂ ਵੀਹ ਦਿਨ ਪਹਿਲਾਂ ਭਰਾਉਂਦੇ ਵੀ ਰਹੇ ਆ। ਲਾਸਟ ਆ ਹੁਣ ਇੱਕ ਤਕਰੀਬਨ ਇੱਕ ਮਹੀਨਾ ਹੋ ਚੱਲਿਆ। ਆਪਾਂ ਜਿੰਨੀ ਕੁ ਰਿਲੀਫ ਦੇ ਸਕਦੇ ਉਨੀ ਕੁ ਤਾਂ ਦੇ ਸਕਦੇ ਨਾ। ਜੇ ਹੁਣ ਅਸੀਂ ਕਾਉਂਸਲਰਾਂ ਨੇ ਵੀ ਜਲੂਸ ਕੱਢਣਾ ਸ਼ੁਰੂ ਕਰਤਾ, ਫਿਰ ਜ਼ਿਆਦਾ ਦਿੱਕਤ ਆ ਜਾਣੀ ਹੈ ਜੀ। ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਧਰਨਾ ਲਾਈਏ। ਮੈਂ ਮੇਰੀ ਬੇਨਤੀ ਸੁਣ ਲਓ ਪਹਿਲਾਂ, ਮੈਂ ਤੁਹਾਡਾ ਸਵਾਲ ਲੈ ਲਿਆ। ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਵੀ ਇਕੱਠੇ ਹੋ ਕੇ ਧਰਨਾ ਲਾਈਏ ਔਰ ਤੁਹਾਡੇ ਕੋਲ ਪ੍ਰੈਸ਼ਰ ਬਣੇ ਤਾਂ ਤੁਸੀਂ ਕੰਮ ਕਰੋਗੇ। ਅਫਸਰ ਸਾਹਿਬਾਨ ਕੋਈ ਕੰਮ ਨਹੀਂ ਕਰ ਰਹੇ ਜੀ। ਈਓ ਸਾਹਿਬ ਨੇ ਵੀ ਹਦਾਇਤਾਂ ਦੇਤੀਆਂ, ਪ੍ਰਧਾਨ ਜੀ ਨੇ ਵੀ ਹਦਾਇਤਾਂ ਦੇਤੀਆਂ, ਐਮਐਲਏ ਸਾਹਿਬ ਦੀ ਵੀ ਗੱਲ ਕਰਾਤੀ, ਐਮਪੀ ਸਾਹਿਬ ਨੇ ਵੀ ਕਹਿਤਾ ਆ ਕੇ, ਲੇਕਿਨ ਪ੍ਰਸ਼ਾਸਨ ਜਿਹੜਾ ਆਪਣਾ ਅਫਸਰ ਹੈ, ਮੈਂ ਕਹਿੰਦਾ ਉਹਨਾਂ ਪਰ ਕੋਈ ਕੰਨ ਤੇ ਜੂੰ ਨਹੀਂ ਸਰਕੀ ਹੋਈ। ਜਿਹੜੇ ਕੰਮ ਪੋਸੀਬਲ ਹੈਗੇ ਹੋਣ ਵਾਲੇ ਆ ਸਰ, ਉਹ ਤਾਂ ਕਰਾ ਦਿਓ। ਓਮ ਇਨਕਲੇਵ ਤੇ ਪਾੜ ਪਿਆ ਜੀ। ਪ੍ਰਧਾਨ ਜੀ ਨੂੰ ਸਵੇਰੇ ਦਸ ਵਜੇ ਫੋਨ ਕਰਤਾ ਸੀ ਕਿ ਜੀ ਉੱਥੇ ਥੈਲੇ ਚਾਹੀਦੇ ਆ। ਈਓ ਸਾਹਿਬ ਨੂੰ ਵੀ ਕਿਹਾ, ਐਮਐਲਏ ਸਾਹਿਬ ਵੀ ਆਏ, ਮੌਕਾ ਦੇਖ ਕੇ ਗਏ ਐਮਐਲਏ ਸਾਹਿਬ ਔਰ ਈਓ ਸਾਹਿਬ, ਅਸੀਂ ਸੇਮ ਗੱਡੀ 'ਚ ਤੇ ਕਿਹਾ ਕਿ ਥੈਲੇ ਅਰੇਂਜ ਕਰਾ ਦਿਓ। ਥੈਲੇ ਰਾਤ ਨੂੰ ਆਏ ਸੱਤ ਵਜੇ। ਫਿਰ ਤੁਹਾਡੀ ਲੇਬਰ ਕਹਿੰਦੀ ਅਸੀਂ ਇੰਨੇ ਇੰਨੇ ਪਾਣੀ 'ਚ ਨਹੀਂ ਵੜਨਾ। ਅਗਲੇ ਦਿਨ ਫਿਰ ਪ੍ਰਧਾਨ ਜੀ ਦੱਸੀ ਤੁਹਾਨੂੰ ਗੱਲ ਆ, ਗਵਾਹ ਨੇ। ਅਗਲੇ ਦਿਨ ਫਿਰ ਬੰਦੇ ਆਏ। ਅਗਲੇ ਦਿਨ ਲੇਬਰ ਚੌਂਕ ਤੋਂ ਮੈਨੂੰ ਲਿਆ ਕੇ ਨਾ ਜੀ ਲੇਬਰ ਲਾਣੀ ਸੀ, ਉਹ ਵੀ ਤਾਂ ਬੰਦੇ ਹੀ ਸੀ। ਆਪਣਾ ਮੁਲਾਜ਼ਮਾਂ ਨੂੰ ਪਤਾ ਕਿ ਸਾਨੂੰ ਕੋਈ ਟੈਨਸ਼ਨ ਨਹੀਂ, ਸਾਨੂੰ ਤਾਂ ਪੰਜ ਵਜੇ ਸਾਡੀ ਛੁੱਟੀ ਹੈ, ਸਾਨੂੰ ਸੈਲਰੀਆਂ ਹਰੇਕ ਮਹੀਨੇ ਆ ਜਾਣੀਆਂ। ਉਹਨਾਂ ਨੂੰ ਸਿਰਦਰਦੀ ਲੈਣ ਦੀ ਕੀ ਲੋੜ ਹੈ ਜੀ? ਲੇਬਰ ਚੌਂਕ ਤੋਂ ਬੰਦੇ ਲਿਆ ਕੇ ਜੀ ਥੈਲੇ ਰਖਵਾਏ ਆ।
ਜਿਹੜੇ ਕੰਮ ਪੋਸੀਬਲ ਹੈ ਸਰ, ਤੁਸੀਂ ਆਪਣੇ ਨੀਚੇ ਸਟਾਫ ਨੂੰ ਕਿਉਂ ਨਹੀਂ ਖਿੱਚਦੇ? ਜੇਈ ਸਾਹਿਬ ਹੈ, ਕਿੰਨੀ ਵਾਰ ਮੌਕਾ ਦਿਖਾ ਲਿਆ ਜੀ ਨੀਚੇ ਰੋਡ ਦਾ ਇਹਨਾਂ ਨੂੰ। ਜਿਹੜਾ ਅੱਗੇ ਤੇਰਾਂ ਨੰਬਰ ਵਾਰਡ 'ਤੇ ਮੈਂ ਮੰਨਦਾ ਉੱਥੇ ਦਲਦਲ ਹੈ, ਉੱਥੇ ਗਟਕਾ ਪਊਗਾ, ਵੇਸਟੇਜ ਆਫ ਮਨੀ ਹੈ। ਜਿਹੜਾ ਰੋਡ ਪੱਕਾ ਹੈ, ਜਿੱਥੇ ਸਟਰੋਂਗ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਯਾਰ ਉਹਦਾ ਕਰ ਦੋ। ਉਹਦੇ ਪਿੱਛੇ ਮੈਨੂੰ ਮਹੀਨਾ ਹੋ ਗਿਆ, ਮੈਂ ਕਿੰਨੀ ਵਾਰ ਤੁਹਾਨੂੰ ਕਹਿ ਲਿਆ, ਈਓ ਸਾਹਿਬ ਨੂੰ ਕਹਿ ਲਿਆ, ਪ੍ਰਧਾਨ ਜੀ ਨੂੰ ਕਹਿ ਲਿਆ, ਤੁਹਾਨੂੰ ਉੱਪਰੋਂ ਐਮਐਲਏ ਸਾਹਿਬ ਨੇ ਵੀ ਕਹਿ ਲਿਆ, ਮੰਤਰੀ ਸਾਹਿਬ ਨੇ ਵੀ ਕਹਿ ਲਿਆ, ਡੀਸੀ ਸਾਹਿਬ ਵੀ ਆ ਕੇ ਆਰਡਰ ਕਰ ਗਏ।
ਨਹੀਂ, ਇੱਟਾਂ ਦੀ ਕੋਈ ਰੋੜੀ ਜੀ ਜਿਸ ਤਰ੍ਹਾਂ ਦੀ, ਉਹ ਨਹੀਂ ਪਾ ਸਕਦੇ? ਖੱਡੇ ਤਾਂ ਕਮ ਸੇ ਕਮ ਤਾਂ
ਸਟਰੋਂਗ ਫਿਰ ਮੈਂ ਆ ਮੈਂ ਵੀਡੀਓ ਦੱਸਦਾ, ਇੱਕ ਮਿੰਟ, ਦੋ ਮਿੰਟ ਰੁਕ ਜਾ, ਮੈਂ ਤੁਹਾਨੂੰ ਵੀਡੀਓ ਦੱਸਦਾ। ਕੱਲ ਮੈਂ ਸਟਰੋਂਗ ਡਸਟ ਮੰਗਾਈ ਸੀ, ਨਿਰਾ ਮਿੱਟੀ, ਉਹਨੂੰ ਤੁਸੀਂ ਜਾ ਕੇ ਚੈੱਕ ਕਰੋ। ਵੀਡੀਓ ਤੁਹਾਡੇ ਕੋਲ ਮੈਂ ਭੇਜੀ ਨਹੀਂ, ਮੈਂ ਹੁਣ ਭੇਜ ਦਿੰਦਾ, ਠੇਕੇਦਾਰ ਨੂੰ ਭੇਜਤੀ ਸੀ। ਸਟਰੋਂਗ ਡਸਟ ਜਿਹੜਾ ਰੇਟ ਹੈ ਨਾ ਜੀ, ਬੱਤੀ ਤੇਤੀ ਰੁਪਏ ਫੁੱਟ ਆਉਂਦਾ ਹੈ, ਜਿਹੜਾ ਉਹ ਮੰਗਾਇਆ ਨਾ ਚੌਵੀ ਰੁਪਏ ਫੁੱਟ ਹੈ। ਯਾਰ ਹੁਣ ਤਾਂ ਕਮ ਸੇ ਕਮ ਤਰਸ ਕਰ ਲਓ ਸ਼ਹਿਰ ਤੇ, ਸਾਡਾ ਜਲੂਸ ਕਾਹਤੇ ਨਿਕਲ ਰਿਹਾ? ਹੁਣ ਦੇਖੋ ਮਜਬੂਰਨ ਸਾਨੂੰ ਹੁਣ ਆਹ ਚੀਜ਼ਾਂ ਕਰਨੀਆਂ ਪੈਣੀਆਂ। ਮੈਂ ਤੁਹਾਨੂੰ ਨਾ ਦੋ ਚਾਰ ਦਿਨ ਦਾ ਟਾਈਮ ਦਿੰਦਾ ਜੀ, ਦੋ ਚਾਰ ਦਿਨ ਦੇ ਵਿੱਚ ਜੇ ਨਿੱਜਰ ਰੋਡ ਦੀ ਹਾਲਤ ਨਾ ਠੀਕ ਹੋਈ ਤਾਂ ਮੈਂ ਭੁੱਖ ਹੜਤਾਲ ਤੇ ਬੈਠੂੰਗਾ ਔਰ ਮੇਰੇ ਨਾਲ ਸਾਰੇ ਐਮਸੀ ਸਾਹਿਬਾਨ ਵੀ ਬੈਠਣਗੇ, ਇਹ ਸਹਿਮਤ ਹੋਣਗੇ।
ਮੋਹਾਲੀ ਦੀ ਥਾਣਾ ਬਲੌਂਗੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਤਿੰਨ ਨਿਹੰਗਾ ਸਿੰਘਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਥਾਣਾ ਮੁਖੀ ਬਲੌਂਗੀ ਇੰਸਪੈਕਟਰ ਕੁਲਵੰਤ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਨਿਹੰਗਾਂ ਵਿੱਚੋਂ ਦੋ ਨਾਬਾਲਗ ਹਨ ਤੇ ਇੱਕ ਅੱਸੀ ਸਾਲਾਂ ਕੁਲਵਿੰਦਰ ਸਿੰਘ, ਜਿਸ ਵੱਲੋਂ ਮੋਹਾਲੀ ਦੇ ਟੀਡੀਆਈ ਸਿਟੀ ਇਲਾਕੇ ਵਿੱਚ ਦੇਰ ਰਾਤ ਮੋਟਰਸਾਈਕਲ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਨੂੰ ਸੂਚਨਾ ਮਿਲਦੇ ਹੀ ਨਾਕੇਬੰਦੀ ਦੌਰਾਨ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ।
ਦੋ ਤੇ ਤਿੰਨ ਤਰੀਕ ਦੀ ਰਾਤ ਨੂੰ ਇੱਕ ਮੋਟਰਸਾਈਕਲ ਸਨੈਚ ਹੋਇਆ ਸੀ ਜੀ ਟੀਡੀਆਈ ਏਅਰਪੋਰਟ ਰੋਡ ਤੋਂ। ਤਿੰਨ ਵਿਅਕਤੀਆਂ ਨੇ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਆ ਕੇ ਜਿਹੜਾ ਇਹ ਮੋਟਰਸਾਈਕਲ ਸਨੈਚ ਕੀਤਾ ਸੀ। ਅਸੀਂ ਇਨਵੈਸਟੀਗੇਸ਼ਨ ਕੀਤੀ, ਇਨਵੈਸਟੀਗੇਸ਼ਨ ਅਸੀਂ ਇਹ ਬੰਦੇ ਟਰੇਸ ਕੀਤੇ ਤੇ ਅਸੀਂ ਇਹਨਾਂ ਵਿੱਚੋਂ ਅ, ਤਿੰਨ ਹੀ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ ਵਿੱਚੋਂ ਦੋ ਨਾਬਾਲਗ ਨੇ। ਇੱਕ ਹੈਗਾ ਜਿਹੜਾ ਕੁਲਵਿੰਦਰ ਸਿੰਘ, ਜਿਹੜਾ ਜਿਹਦੀ ਉਮਰ ਅਠੱਤੀ ਸਾਲ ਦੀ ਹੈਗੀ ਹੈ, ਇਹ ਪਿੱਛੋਂ ਨ- ਨੰਗਲ ਤੋਂ ਬਿਲੋਂਗ ਕਰਦਾ ਸੀ ਤੇ
ਕਿੱਥੋਂ ਕਰੀ ਸੀ ਸਨੈਚ ਇਹਨਾਂ ਨੇ ਜਿਹੜੀ ਇਹ?
ਟੀਡੀਆਈ ਏਅਰਪੋਰਟ ਰੋਡ ਤੋਂ, ਟੀਡੀਆਈ ਤੋਂ ਉਹਨਾਂ ਨੇ ਸਨੈਚ ਕੀਤਾ ਸੀ ਜੀ ਤੇ ਉਹ ਅਸੀਂ ਮੋਟਰਸਾਈਕਲ ਬਰਾਮਦ ਕਰ ਲਿਆ ਜੀ।
ਹੋਰ
ਪਹਿਲੀ ਘਟਨਾ ਦਾ ਅੰਜਾਮ ਦਿੱਤਾ ਗਿਆ ਕਿ ਹੋਰ ਵੀ ਘਟਨਾਵਾਂ?
ਹਾਲ ਫਿਲਹਾਲ ਸਾਡੇ ਕੋਲ ਜਿਹੜੀ ਇਹ ਇੱਕੋ ਘਟਨਾ ਵਿੱਚ ਸਾਹਮਣੇ ਆਇਆ, ਹੋਰ ਕਿਸੇ ਘਟਨਾ ਵਿੱਚ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ।
ਪੇਸ਼ ਕਰਦੇ ਜੀ?
ਹਾਂਜੀ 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 ਅਸੀਂ ਕੱਲ੍ਹ ਪੇਸ਼ ਕੀਤਾ ਸੀ ਜੀ ਕੁਲਵਿੰਦਰ ਨੂੰ ਤੇ ਉਹਦਾ ਅਸੀਂ ਅ, ਪੁਲਿਸ ਰਿਮਾਂਡ ਲਿਆ ਸੀ ਜੀ ਇੱਕ ਦਿਨ ਦਾ।
ਇਹ ਇਹ ਜਿਹੜੇ ਮਤਲਬ ਅਸਲੀ ਬਾਣੇ ਦੇ ਵਿੱਚ ਸੀ ਜਾਂ ਨਕਲੀ ਬਾਣੇ ਸੀ, ਕਿਉਂਕਿ ਨਿਹੰਗ ਸਿੰਘ ਸੀਗੇ?
ਨਹੀਂ, ਹਾਲ ਫਿਲਹਾਲ ਇਹ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਸਾਨੂੰ ਨਹੀਂ ਪਾਏ ਗਏ। ਇਹ ਅਸਲ ਦੇ ਵਿੱਚ ਜਿਹੜਾ ਬ- ਕੁਲਵਿੰਦਰ ਹੈ, ਇਹਨੇ ਤੁਰੰਤ ਹਜੇ ਥੋੜ੍ਹਾ ਟਾਈਮ ਪਹਿਲਾਂ ਹੀ ਅੰਮ੍ਰਿਤ ਛਕਿਆ ਸੀ, ਪਰ ਇਹ ਉਹ ਕਿਸੇ ਕਿਸੇ ਜਥੇਬੰਦੀ ਨਾਲ ਦਾ ਕੋਈ ਸੰਬੰਧ ਨਹੀਂ ਹੈਗਾ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।